ਵਾਹਿਗੁਰੂ ਸਾਹਿਬ ਜੀ ਰਾਗ ਤਨਾਸਰੀ ਬਾਣੀ ਭਗਤ ਕਬੀਰ ਜੀ ਕੀ ਇਕੋ ਸਤ ਗੁਰ ਪ੍ਰਸਾਦ ਸਨਕ ਸੁਨੰਦ ਮਹੇਸ ਸਮਨ ਸੇਖ ਨਾਗ ਤੇ ਰ ਮਰ ਮਨ ਜਨ ਸਨਕ ਸੁਨੰਦ ਮਹੇਸਸਮਨ ਸੇਖ ਨਾਗ ਤੇਰੋ ਮਰ ਮਨ ਜਾਨਾ ਸੰਤ ਸੰਗਤ RAM ਰਿਦੈ ਬਸਾਈ ਰਹਾ ਹਣੂ ਮਾਨ ਸਰ ਗਰੁੜ ਸੁਮਨ ਸੁਰ ਪਤ ਨਰ ਪਤ ਨਹੀਂ ਗੁਣ ਜਾਨ ਚਾਰ ਬੇਦ ਅਰ ਸਿਮਰਤ ਪ੍ਰਾਨ ਕਮਲਾ ਪਤ ਕਵਲਾ ਦੇਹ ਜਾਨ ਕਹ ਕਬੀਰ ਸੋ ਪਰਮਾ ਨਾਹੀ ਪਾਗ ਲਗ ਰਾਮ ਰਹਾ ਸਰਨਾਹੀ ਕਹ ਕਬੀਰ ਸੋ ਪਰਮਾ ਪਗ ਲਗ ਰਾਮ ਰਹਾ ਸਰਨਾਹੀ ਵਾਹੇ ਗੁਰੂ ਜੀ ਕਾ ਖਾਲਸਾ ਵਾਹੇ ਗੁਰੂ ਜੀ ਕੀ ਫਤਹ